ਨਸ਼ੇ ਦੀ ਤਸਕਰੀ ਕਰਨ ਵਾਲੇ ਦੇ ਖਿਲਾਫ ਪੰਜਾਬ ਪੁਲਿਸ ਲਗਾਤਾਰ ਮੁਹਿੰਮ ਛੇੜੀ ਹੋਈ ਹੈ ਔਰ ਉਸ ਮੁਹਿੰਮ ਦੇ ਤਹਿਤ ਘੱਗਾ ਪੁਲਿਸ ਵੱਲੋਂ ਪਿੰਡ ਕੁਲਵਾਨੁ ਦੇ ਵਿੱਚ ਰੇਡ ਕੀਤੀ ਗਈ ਪੁਲਿਸ ਟੀਮ ਦੇ ਨਾਲ ਔਰ ਉੱਥੇ ਇੱਕ ਭਾਰੀ ਰਿਕਵਰੀ ਬਰਾਮਦਗੀ ਹੋਈ ਹੈ। ਕਿਸ ਤਰ੍ਹਾਂ ਚੈਕਿੰਗ ਹੋਈ, ਕਿਸ ਤਰ੍ਹਾਂ ਇਨਫੋਰਮੇਸ਼ਨ ਸੀ, ਸਾਰਾ ਹੁਣ ਜਾਂਚ ਦਾ ਵਿਸ਼ਾ ਹੈ। ਪੁਲਿਸ ਅਧਿਕਾਰੀ ਪਹੁੰਚੇ ਦਰਸ਼ਨ ਸਿੰਘ ਦੁੱਗਾ ਜੀ। ਦੁੱਗਾ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਕਿਸ ਤਰ੍ਹਾਂ ਇਹ ਕਾਬੂ ਆਏ, ਕਿਸ ਤਰ੍ਹਾਂ ਕਿੰਨੇ ਬੰਦੇ ਦੀ ਟੀਮ ਸੀ, ਕਿਹੜੇ ਕਿਹੜੇ ਥਾਣੇ ਕੇ ਮੁਲਾਜ਼ਮ ਇਸ ਦੇ ਵਿੱਚ ਟੀਮ ਦੇ ਵਿੱਚ ਸ਼ਾਮਲ ਹੋਏ।
ਕੱਲ੍ਹ ਮਿਤੀ ਇੱਕ ਪੰਜ ਚੌਵੀ ਨੂੰ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਅਨੁਸਾਰ ਅਤੇ ਐਸਐਸਪੀ ਸਾਹਿਬ ਪਟਿਆਲਾ ਦੇ ਨਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਰਦਾਰ ਡੀਐਸਪੀ ਬਿਰਕ ਸਿੰਘ ਦੀ ਅਗਵਾਈ ਹੇਠ ਕੈਸੋ ਸਕੀਮ ਅਧੀਨ ਇੱਕ ਮੁਹਿੰਮ ਦੇ ਤਹਿਤ ਥਾਣਾ ਘੱਗਾ, ਥਾਣਾ ਪਾਤੜਾਂ, ਥਾਣਾ ਸਤਰਾਣਾ ਦੀ ਟੀਮ ਨੇ ਅ, ਪਿੰਡ ਕੁਲਵਾਨੁ ਵਿਖੇ ਰੇਡ ਕੀਤਾ। ਵੱਖ-ਵੱਖ ਟੀਮਾਂ ਬਣਾ ਕੇ ਸ਼ੱਕੀ ਪੁਰਸ਼ਾਂ ਦੀ ਅਸੀਂ ਤਲਾਸ਼ੀ ਕੀਤੀ। ਜਦੋਂ ਮੈਂ ਸਮੇਤ ਐਸਆਈ ਪੁਰਸ਼ੋਤਮ ਸਿੰਘ ਮ੍ਰਿਤਕ ਫਕੀਰੀਆ ਦੇ ਘਰ ਅੱਗੇ ਪੁੱਜੇ ਤਾਂ ਉਸ ਦੇ ਵਿਹੜੇ ਵਿੱਚ ਉਸ ਦਾ ਬੇਟਾ ਨਿੱਕਾ ਮਿੰਟੂ ਤੇ ਉਸ ਦੇ ਘਰ ਵਾਲੀ ਜਰਨੈਲ ਕੌਰ ਅਤੇ ਨੂੰਹ ਵਿਹੜੇ ਵਿੱਚ ਪਏ ਇੱਕ ਲਿਫਾਫੇ ਵਿੱਚ ਪੁੜੀਆਂ ਬਣਾ ਰਹੇ ਸੀ, ਜੋ ਪੁਲਿਸ ਪਾਰਟੀ ਨੂੰ ਦੇਖ ਕੇ ਘਰ ਦੇ ਵਿੱਚ ਲੱਗੀਆਂ ਪੱਕੀਆਂ ਪੌੜੀਆਂ ਨੂੰ ਉੱਪਰ ਦੀ ਚੜ੍ਹ ਕੇ ਭੱਜ ਗਏ। ਅਸੀਂ ਫੜਨ ਦੀ ਵੀ ਕੋਸ਼ਿਸ਼ ਕੀਤੀ ਪਰ ਆਬਾਦੀ ਸੀਗੀ, ਲੋਕਾਂ ਦੇ ਘਰਾਂ 'ਚ ਚਲੇ ਗਏ। ਨਿਯਮਾਂ ਅਨੁਸਾਰ ਉਹ ਭੱਜ ਗਏ, ਸਾਤੋਂ ਫੜੇ ਨਹੀਂ ਗਏ। ਅਸੀਂ ਇਹ ਉਦੋਂ ਬਾਅਦ ਚੈਕਿੰਗ ਕਰਨ 'ਤੇ ਜਿਹੜਾ ਸੀਗਾ ਹੀਰੋਇਨ ਦਾ weight ਸੀ ਜਿਹੜਾ ਦੋ ਕਿਲੋ ਇੱਕ ਸੌ ਵੀਹ ਗ੍ਰਾਮ ਬਰਾਮਦ ਹੋਇਆ। ਅ, ਦੋਸ਼ੀ ਵਾਲੇ ਫੜੇ ਨਹੀਂ ਗਏ, ਇੱਕ ਤਫਤੀਸ਼ ਜਾਰੀ ਹੈ।
ਤੇ ਅੱਜ ਮੰਨ ਲਓ ਜਿਹੜਾ ਮਾਲ ਜਮ੍ਹਾਂ ਕਰ ਰਹੇ ਹੋ ਕੋਰਟ ਦੇ ਕੋਰਟ ਆਏ?
ਅੱਜ ਬਰਾਮਦ ਕੀਤਾ ਮਾਲ ਆ ਜਿਹੜਾ ਉਹ ਜੱਜ ਸਾਹਿਬ ਦੇ ਪੇਸ਼ ਕਰਨਾ, ਉਹਦੀ ਇਨਵੈਂਟਰੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.